ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਜੇ ਸਾਡੇ ਚੈਨਲ ਤੇ ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ ਹੈ ਤੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓ, ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ। ਤੇ ਨਾਲ ਦੀ ਨਾਲ ਜੀ ਮੈਂ ਇਹ ਵੀ ਰਿਕੁਐਸਟ ਕਰਨਾ ਚਾਹੁੰਦੀ ਹਾਂ, ਤੁਸੀਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਪਲੀਜ਼ ਜ਼ਰੂਰ ਲਗਵਾਇਆ ਕਰੋ। ਤੇ ਲੋ ਜੀ, ਅੱਜ ਦੀ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ ਉਹ ਕਿਹੜੀਆਂ ਦੋ ਗੱਲਾਂ ਨੇ ਜਿਹੜੇ ਅੰਮ੍ਰਿਤ ਵੇਲੇ ਜੇ ਆਪਾਂ ਕਰੀਏ ਤੇ ਆਪਣੀ ਲਾਈਫ ਦੇ ਵਿੱਚ ਬਹੁਤ ਚੰਗੇ ਬਦਲਾਅ ਆਉਂਦੇ ਨੇ। ਸੋ ਜੀ ਆਪਾਂ ਹਮੇਸ਼ਾ ਸੰਤ ਪੁਰਖਾਂ ਨੂੰ, ਮਹਾਤਮਾ ਨੂੰ, ਆਪਾਂ ਮਹਾਂਪੁਰਖਾਂ ਨੂੰ ਇਹ ਆਪਾਂ ਅਕਸਰ ਸੁਣਦੇ, ਆਪਾਂ ਦੇਖਿਆ ਹੈ ਜੀ, ਉਹ ਹਮੇਸ਼ਾ ਕਹਿੰਦੇ ਹੁੰਦੇ ਨੇ ਕਿ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਕਿ ਅੰਮ੍ਰਿਤ ਵੇਲੇ ਜੋ ਬੰਦਾ ਉੱਠਦਾ ਹੈ ਜੀ, ਚਾਹੇ ਉਹ ਮਾੜੀ ਤੋਂ ਮਾੜੀ ਕਿਸਮਤ ਵਾਲਾ ਵੀ ਕਿਉਂ ਨਾ ਹੋਵੇ, ਉਹਦੀ ਲਾਈਫ ਦੇ ਵਿੱਚ ਚੰਗੇ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਆ ਮਾਤਰ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਨੇ ਆ। ਇੰਨੀ ਮਹੱਤਤਾ ਹੈ ਜੀ ਅੰਮ੍ਰਿਤ ਵੇਲੇ ਦੀ। ਤੇ ਉਹ ਕਿਹੜੀਆਂ ਦੋ ਗੱਲਾਂ ਨੇ ਕਿ ਜਿਹੜੀਆਂ ਅੰਮ੍ਰਿਤ ਵੇਲੇ ਜਦੋਂ ਆਪਾਂ ਉੱਠ ਕੇ ਕਰਾਂਗੇ, ਸੋ ਆਪਣੀ ਲਾਈਫ ਦੇ ਵਿੱਚ ਚੰਗੇ ਬਦਲਾਅ ਆਉਣਗੇ ਤੇ ਆਪਾਂ ਤਰੱਕੀ ਕਰਾਂਗੇ ਆਪਣੀ ਲਾਈਫ ਦੇ ਵਿੱਚ। ਸੋ ਆਪਾਂ ਇੱਕ ਕਹਾਣੀ ਦੇ ਜ਼ਰੀਏ ਤੁਹਾਨੂੰ ਇਸ ਬਾਰੇ ਆਪਾਂ ਦੱਸਾਂਗੇ ਜੀ। ਸੋ ਇਸ ਕਰਕੇ ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਸੁਣਿਓ ਕਿਹੜੀਆਂ ਦੋ ਗੱਲਾਂ ਨੇ ਜਿਹੜੀਆਂ ਅੰਮ੍ਰਿਤ ਵੇਲੇ ਉੱਠ ਕੇ ਸਭ ਨੂੰ ਕਰਨੀਆਂ ਚਾਹੀਦੀਆਂ ਨੇ। ਸੋ ਜੀ ਕੀ ਹੁੰਦਾ ਹੈ, ਇੱਕ ਪਿੰਡ ਦੇ ਵਿੱਚ ਇੱਕ ਸੰਤ ਮਹਾਤਮਾ ਆਉਂਦੇ ਨੇ, ਉਹ ਪਿੰਡ ਤੋਂ ਬਾਹਰ ਇੱਕ ਕੁਟੀਆ ਬਣਾਉਂਦੇ ਨੇ ਤੇ ਉੱਥੇ ਰਹਿ ਕੇ ਆਪਣਾ ਜੀ ਉੱਥੇ ਭਗਤੀ ਕਰਦੇ ਨੇ। ਸੋ ਜੀ ਉਹਨਾਂ ਦੀ ਭਗਤੀ ਵੀ ਕਾਫੀ, ਉਹਨਾਂ ਨੇ ਬਹੁਤ ਭਗਤੀ ਕਰੀ ਹੁੰਦੀ ਆ, ਕਾਫੀ ਪਹੁੰਚੇ ਹੋਏ ਸੰਤ ਹੁੰਦੇ ਆ। ਸੋ ਪਿੰਡ ਦੇ ਜਦੋਂ ਲੋਕਾਂ ਨੂੰ ਪਤਾ ਲੱਗਦਾ ਆ ਕਿ ਸਾਡੇ ਪਿੰਡ ਦੇ ਬਾਹਰ ਬਹੁਤ ਹੀ ਪਹੁੰਚੇ ਹੋਏ ਸੰਤ ਮਹਾਤਮਾ ਆਏ ਨੇ, ਸਾਰੇ ਜੀ ਉਹਨਾਂ ਦੇ ਦਰਸ਼ਨ ਕਰਨ ਜਾਂਦੇ ਨੇ ਤੇ ਨਾਲ ਦੀ ਨਾਲ ਜੀ ਜਿਹੜੀਆਂ ਆਪਣੀਆਂ ਲਾਈਫ ਦੀਆਂ ਪ੍ਰੋਬਲਮਸ ਆ, ਮੁਸ਼ਕਲਾਂ, ਉਹਨਾਂ ਦੇ ਨਾਲ ਸ਼ੇਅਰ ਕਰਦੇ ਨੇ ਜਾ ਕੇ। ਤੇ ਸੰਤ ਮਹਾਤਮਾ ਜੀ ਸਾਰਿਆਂ ਦੀਆਂ ਮੁਸ਼ਕਿਲਾਂ ਨੂੰ ਸੁਣਦੇ ਆ, ਉਹਨਾਂ ਦੀਆਂ ਜੋ ਵੀ ਦੁੱਖ ਤਕਲੀਫਾਂ ਵਾ ਉਹਨਾਂ ਦੇ ਹੱਲ ਉਹਨਾਂ ਨੂੰ ਜ਼ਰੂਰ ਦੱਸਦੇ ਨੇ। ਜਿਹੜੇ ਸੰਤ ਮਹਾਤਮਾ ਹੁੰਦੇ ਆ ਉਹ ਆਪਣੀ ਕੁਟੀਆਂ ਦੇ ਬਾਹਰ ਉਹਨਾਂ ਦੇ ਇੱਕ ਦਰਖਤ ਹੁੰਦਾ ਆ ਜੀ, ਉਹਦੇ ਉਹ ਦਰਖਤ ਦੇ ਹੇਠਾਂ ਬੈਠ ਕੇ, ਉੱਥੇ ਬੈਠ ਕੇ ਸਾਰੀ ਸੰਗਤ ਦੇ ਨਾਲ ਗੱਲਬਾਤ ਕਰਦੇ ਹੁੰਦੇ ਸੀ। ਸੋ ਜਿਹੜਾ ਉਹ ਦਰਖਤ ਹੁੰਦਾ ਸੀ ਉਹਦੇ ਤੇ ਕਾਫੀ ਯਾਨੀ ਚਿੜੀਆਂ, ਤੁਹਾਨੂੰ ਪਤਾ ਦਰਖਤਾਂ ਤੇ ਕਾਂ ਹਨਾ, ਪੰਛੀ ਵਗੈਰਾ ਬਹੁਤ ਰਹਿੰਦੇ ਹੁੰਦੇ ਆ। ਸੋ ਹਰ ਵੇਲੇ ਲੋਕਾਂ ਨੂੰ ਆਹੀ ਕਹਿੰਦੇ ਹੁੰਦੇ ਸੀ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ ਤੇ ਅੰਮ੍ਰਿਤ ਵੇਲੇ ਉੱਠ ਕੇ ਦੋ ਕੰਮ ਤੁਸੀਂ ਜ਼ਰੂਰ ਕਰਿਆ ਕਰੋ, ਤੇ ਏਦਾਂ ਹੀ ਅੰਮ੍ਰਿਤ ਵੇਲੇ ਦੀ ਮਹੱਤਤਾ ਦੱਸਦੇ ਹੁੰਦੇ ਆ ਜੀ ਸਾਰਿਆਂ ਨੂੰ। ਸੋ ਇੱਕ ਦਿਨ ਇੱਕ ਜਿਹੜੀ ਚਿੜੀ ਹੁੰਦੀ ਆ ਉਹ ਸੰਤ ਮਹਾਤਮਾ ਜੀ ਨਾਲ ਗੱਲ ਕਰਦੀ ਆ, ਕਿਉਂਕਿ ਜਿਹੜੀਆਂ ਜਿਹੜੇ ਸੰਤ ਮਹਾਤਮਾ ਹੁੰਦੇ ਆ ਨਾ, ਜਿਹੜੇ ਬਹੁਤ ਪਹੁੰਚੇ ਹੋਏ ਹੁੰਦੇ ਆ, ਜਿਨ੍ਹਾਂ ਦੇ ਆਪਾਂ ਕਹਿ ਦਿੰਨੇ ਕਿ ਜਿਨ੍ਹਾਂ ਦੇ ਦਸਮ ਦਵਾਰ ਵੀ ਖੁੱਲਿਆ ਹੁੰਦਾ ਭਗਤੀ ਕਰਕੇ, ਉਹ ਹਰ ਇੱਕ ਜੀ ਨਾਲ ਉਹਨਾਂ ਨੂੰ ਪਤਾ ਹੁੰਦਾ, ਉਹ ਕੰਟੈਕਟ ਕਰ ਸਕਦੇ ਆ ਹਨਾ ਆਪਣੀ ਭਗਤੀ ਦੇ ਰਾਹੀਂ, ਤੇ ਉਹਨਾਂ ਦੇ ਨਾਲ ਉਹ ਗੱਲਬਾਤ ਕਰਦੇ ਆ। ਤੇ ਚਿੜੀ ਉਹਨਾਂ ਨੂੰ ਪੁੱਛਦੀ ਆ ਸੰਤ ਮਹਾਤਮਾ ਜੀ ਨੂੰ ਕਿ ਤੁਸੀਂ ਹਰ ਇੱਕ ਨੂੰ ਅੰਮ੍ਰਿਤ ਵੇਲੇ ਹੀ ਤੁਸੀਂ ਉੱਠਣ ਦਾ ਯਾਨੀ ਦੱਸਦੇ ਹੋ ਕਿ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਤੇ ਤੁਸੀਂ ਮੈਨੂੰ ਵੀ ਦੱਸੋ ਕਿ ਅੰਮ੍ਰਿਤ ਵੇਲੇ ਕਿਹੜੀਆਂ ਉਹ ਦੋ ਗੱਲਾਂ ਆ ਕਿ ਜਿਹੜੀਆਂ ਜੋ ਅਸੀਂ ਡੇਲੀ ਕਰਾਂਗੇ ਤੇ ਸਾਡੀ ਲਾਈਫ ਦੇ ਵਿੱਚ ਪਰਮਾਤਮਾ ਸਾਨੂੰ ਬਹੁਤ ਤਰੱਕੀਆਂ ਦੇਣਗੇ ਤੇ waheguru ਜੀ ਦੀ ਬਹੁਤ ਕਿਰਪਾ ਹੋਵੇਗੀ। ਤੇ ਫਿਰ ਜਿਹੜੇ ਸੰਤ ਮਹਾਤਮਾ ਹੁੰਦੇ ਆ ਉਹ ਚਿੜੀ ਨੂੰ ਕਹਿੰਦੇ ਆ ਕਿ ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ ਆ, ਫਿਰ ਤੈਨੂੰ ਪਤਾ ਲੱਗੂਗਾ ਕਿ ਉਹ ਕਿਹੜੀਆਂ ਦੋ ਚੀਜ਼ਾਂ ਨੇ, ਤੂੰ ਕਹਾਣੀ ਪੂਰੀ ਸੁਣੀ। ਤੇ ਚਿੜੀ ਜੀ ਉਹ ਸਾਰੀ ਕਹਾਣੀ ਸੁਣਦੀ ਆ। ਸੰਤ ਮਹਾਤਮਾ ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਹੁੰਦਾ ਆ, ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਉਹਨਾਂ ਦਾ ਬੇਟਾ ਹੁੰਦਾ, ਇਕਲੌਤਾ ਹੀ ਬੇਟਾ ਹੁੰਦਾ। ਉਹ ਪੜ੍ਹਨ ਲਿਖਣ 'ਚ ਤਾਂ ਬਹੁਤ ਹੁਸ਼ਿਆਰ ਹੁੰਦਾ, ਪਰ ਉਹਦੀ ਇੱਕ ਹੀ ਮਾੜੀ ਆਦਤ ਹੁੰਦੀ ਆ ਕਿ ਉਹ ਬਹੁਤ ਲੇਟ ਉੱਠਦਾ ਹੁੰਦਾ। ਤੇ ਉਹਦੀ ਪੜ੍ਹਾਈ ਕੰਪਲੀਟ ਹੋ ਚੁੱਕੀ ਹੁੰਦੀ ਆ, ਪਰ ਉਹਨੂੰ ਉਹੀ ਅੱਠ ਨੌ ਵਜੇ ਉੱਠਣ ਦੀ ਆਦਤ ਹੁੰਦੀ ਆ। ਸੋ ਪਹਿਲਾਂ ਪਹਿਲਾਂ ਜਿਵੇਂ ਇਕਲੌਤਾ ਬੇਟਾ, ਜਿਵੇਂ ਆਪਣੇ ਕੱਲਾ ਕੱਲਾ ਮੁੰਡਾ ਘਰ ਦਾ, ਸੋ ਮਾਂ ਪਿਓ ਨੂੰ ਵੀ ਐਂ ਹੁੰਦਾ ਸੀਗਾ ਕਿ ਕੋਈ ਗੱਲ ਨਹੀਂ ਕਿ ਹਜੇ ਛੋਟਾ ਆ ਹਨਾ, ਤੇ ਉਹਨਾਂ ਨੂੰ ਉਹ ਨਹੀਂ ਰੋਕਦੇ ਸੀ ਲੇਟ ਉੱਠਣ ਤੋਂ। ਉਹਨਾਂ ਨੂੰ ਐ ਹੁੰਦਾ ਸੀ ਕਿ ਚਲੋ ਜਦੋਂ ਵੱਡਾ ਹੋਊਗਾ ਇਹ ਆਪੇ ਹਨਾ, ਜਦੋਂ ਕੰਮ ਕਰਨ ਲੱਗ ਗਿਆ ਤੇ ਫਿਰ ਇਹ ਉੱਠ ਜਾਇਆ ਕਰੂਗਾ ਟਾਈਮ ਦੇ ਨਾਲ, ਕਿ ਚਲੋ ਹਜੇ ਤਾਂ ਇਹਨੂੰ ਕੀ ਉਠਾਉਣਾ ਹਨਾ, ਕਿ ਜਿਵੇਂ ਲਾਡਲੇਪਨ ਦੇ ਵਿੱਚ ਆਪਾਂ ਆਪਣੇ ਬੱਚੇ ਨੂੰ ਰੱਖਦੇ ਹਾਂ। ਸੋ ਪਰ ਜੀ ਕੀ ਹੁੰਦਾ ਵਾ ਕਿ ਉਸ ਤੋਂ ਉਲਟ ਕੀ ਹੁੰਦਾ ਵਾ, ਉਹਦੀ ਜਿਹੜੀ ਇਹ ਆਦਤ ਆ ਨਾ ਉਹ ਪੱਕ ਜਾਂਦੀ ਆ। ਸੋ ਉਹ ਰੋਜ਼ ਅੱਠ ਵਜੇ ਨੌ ਵਜੇ ਇਦਾਂ ਹੀ ਉੱਠਦਾ ਵਾ। ਬਾਕੀ ਜੋ ਘਰ ਦੇ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਪਰ ਉਹ ਲੜਕਾ ਜੀ ਉਹਨੂੰ ਬਹੁਤ ਲੇਟ ਉੱਠਣ ਦੀ ਆਦਤ ਹੁੰਦੀ ਆ। ਸੋ ਜਦੋਂ ਲੇਟ ਉੱਠਦਾ ਜੀ, ਲੇਟ ਉੱਠਣ ਦੇ ਨਾਲ ਉਹਦੇ ਵਿੱਚ ਆਲਸ ਵੀ ਬਹੁਤ ਰਹਿੰਦਾ ਹੁੰਦਾ ਸੀਗਾ। ਉਹਦਾ ਜਿਹੜਾ ਸੁਭਾਅ ਆ ਉਹਦੇ ਵਿੱਚ ਵੀ ਚਿੜਚਿੜਾਪਨ ਆਉਣਾ ਸ਼ੁਰੂ ਹੋ ਗਿਆ ਸੀ। ਉਹਨੂੰ ਕੋਈ ਵੀ ਘਰ ਦਾ ਕੋਈ ਬੰਦਾ ਕੰਮਕਾਰ ਕਰਨ ਨੂੰ ਕਹਿੰਦਾ ਸੀ, ਉਹ ਚਿੜ ਜਾਂਦਾ ਹੁੰਦਾ ਸੀ, ਨਾ ਉਹਦੇ ਕੋਲ ਕੋਈ ਕੰਮਕਾਰ ਹੁੰਦਾ ਸੀ। ਬਸ ਉਹ ਸਾਰਾ ਦਿਨ ਏਦਾਂ ਹੀ ਆਲਸ ਦੇ ਵਿੱਚ ਹੀ ਫਿਰਦਾ ਰਹਿੰਦਾ ਸੀਗਾ ਜੀ, ਆਲਸ ਉਹਨੂੰ ਪਿਆ ਰਹਿੰਦਾ ਸੀ ਸਾਰਾ ਦਿਨ। ਸੋ ਉਹਦੀ ਪੜ੍ਹਾਈ ਵੀ ਕੰਪਲੀਟ ਹੋ ਚੁੱਕੀ ਸੀ ਤੇ ਉਹਦੇ ਪਿਤਾ ਜੀ ਨੂੰ ਵੀ ਇਹ ਟੈਨਸ਼ਨ ਹੁੰਦੀ ਸੀ ਕਿ ਇਹਦੇ ਜਿਹੜੇ ਨਾਲ ਦੇ ਜਿਹੜੇ ਹੋਰ ਇਹਦੇ ਦੋਸਤ ਵਾ ਉਹ ਸਾਰੇ ਕੰਮਾਂ ਕਾਰਾਂ ਦੇ ਵਿੱਚ ਸੈੱਟ ਹੋ ਚੁੱਕੇ ਨੇ, ਕਿ ਮੇਰਾ ਬੇਟਾ ਹਜੇ ਤੱਕ ਕੋਈ ਕੰਮਕਾਰ ਇਹਨੇ ਸੈੱਟ ਨਹੀਂ ਕੀਤਾ। ਸੋ ਉਹਨਾਂ ਨੂੰ ਬਹੁਤ ਟੈਨਸ਼ਨ ਹੁੰਦੀ ਆ ਜੀ। ਸੋ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਮਹਾਤਮਾ ਰਹਿੰਦੇ ਹੁੰਦੇ ਨੇ ਤੇ ਉਹ ਉਹਨਾਂ ਦੇ ਪਿਤਾ ਜੀ ਉਹ ਮਹਾਤਮਾ ਕੋਲ ਜਾਂਦੇ ਨੇ। ਸੋ ਸਾਰੀ ਗੱਲਬਾਤ ਉਹਨਾਂ ਨੂੰ ਦੱਸਦੇ ਨੇ ਕਿ ਮੇਰਾ ਇਦਾਂ ਬੇਟਾ ਆ ਸੀ, ਸੋ ਜੀ ਉਹ ਅੰਮ੍ਰਿਤ ਵੇਲੇ ਨਹੀਂ ਉੱਠਦਾ ਤੇ ਉਹ ਪੜ੍ਹ ਲਿਖ ਕੇ ਉਹਨੇ ਪੜ੍ਹਿਆ ਤਾਂ ਬਹੁਤ ਆ, ਪਰ ਉਹ ਹੁਣ ਕੋਈ ਨੌਕਰੀ ਨਹੀਂ ਕਰਦਾ ਤੇ ਨਾ ਹੀ ਉਹ ਕੋਈ ਕੰਮਕਾਰ ਉਹਦਾ ਸੈੱਟ ਆ। ਜਿਹੜੇ ਉਹਦੇ ਨਾਲ ਦੇ ਫਰੈਂਡ ਹੁੰਦੇ ਆ ਕਿ ਉਹ ਸਾਰੇ ਯਾਨੀ ਆਪਣੀ ਲਾਈਫ ਦੇ ਵਿੱਚ ਸੈੱਟ ਹੋ ਚੁੱਕੇ ਆ, ਕਿ ਉਹ ਸਾਰਾ ਦਿਨ ਬਸ ਐਂ ਲੇਟ ਉੱਠਦਾ ਆ, ਅੱਠ ਨੌ ਵਜੇ ਉੱਠਦਾ ਵਾ, ਅੰਮ੍ਰਿਤ ਵੇਲੇ ਨਹੀਂ ਉੱਠਦਾ। ਤੇ ਨਾਲ ਦੀ ਨਾਲ ਜੀ ਉਹ ਬਹੁਤ ਚਿੜਚਿੜੇ ਸੁਭਾਅ ਦਾ ਹੋ ਚੁੱਕਾ ਵਾ ਕਿ ਹੁਣ ਤਾਂ ਏਦਾਂ ਵੀ ਹੈ ਕਿ ਉਹ ਆਪਣੇ ਫਰੈਂਡਸ ਵਾ, ਜਿਹੜਾ ਉਹਦੇ ਫਰੈਂਡ ਸਰਕਲ ਆ, ਉਹਨਾਂ ਨੂੰ ਵੀ ਉਹਨੇ ਬੁਲਾਉਣਾ ਬੰਦ ਕਰਤਾ ਆ।
ਉਹ ਆਪਣੇ ਹੁਣ ਫਰੈਂਡ ਸਰਕਲ ਦੇ ਵਿੱਚ ਵੀ ਜਾ ਕੇ ਨਹੀਂ ਬਹਿੰਦਾ, ਨਾ ਉਹ ਕਿਸੇ ਨੂੰ ਬੁਲਾਉਂਦਾ ਪਿੰਡ ਦੇ ਵਿੱਚ, ਸਾਵੇਂ ਉਹ ਸਾਡੇ ਘਰ ਦੇ ਜਿਹੜੇ ਜੀ ਆ ਉਹਨਾਂ ਨੂੰ ਵੀ ਨਹੀਂ ਬੁਲਾਉਂਦਾ। ਬਸ ਸਾਰਾ ਦਿਨ ਮੰਜੇ ਤੇ ਪਿਆ ਰਹਿੰਦਾ ਆ, ਬਸ ਅੱਖਾਂ ਖੋਲ ਕੇ ਐਂ ਕੁਛ ਨਾ ਕੁਛ ਸੋਚਦਾ ਰਹਿੰਦਾ ਆ ਬੈਠਾ, ਕਿਸੇ ਨੂੰ ਬੁਲਾਉਂਦਾ ਨਹੀਂ, ਕਿਸੇ ਨੂੰ ਚਲਾਉਂਦਾ ਨਹੀਂ ਜੀ। ਉਹ ਸਾਰਾ ਦਿਨ ਏਦਾਂ ਹੀ ਆਲਸ ਪਾਈ ਰੱਖਦਾ, ਜੇ ਅਸੀਂ ਉਹਨੂੰ ਬੁਲਾਉਂਦੇ ਆ ਤੇ ਫਿਰ ਉਹ ਚਿੜਦਾ ਆ। ਸੋ ਜੀ ਸੰਤ ਮਹਾਤਮਾ ਸਾਰੀ ਗੱਲਬਾਤ ਸੁਣਦੇ ਨੇ ਤੇ ਉਹਦੇ ਪਿਤਾ ਜੀ ਕਹਿੰਦੇ ਮੈਨੂੰ ਬਹੁਤ ਪਰੇਸ਼ਾਨ ਆ ਮੈਂ ਉਹਨੂੰ ਲੈ ਕੇ, ਕਿਉਂਕਿ ਮੈਂ ਚਾਹੁੰਦਾ ਮੇਰਾ ਬੇਟਾ ਵੀ ਲਾਈਫ ਦੇ ਵਿੱਚ ਸੈੱਟ ਹੋਵੇ, ਉਹ ਵੀ ਅੰਮ੍ਰਿਤ ਵੇਲੇ ਉੱਠੇ, ਅੰਮ੍ਰਿਤ ਵੇਲੇ ਦੀ ਮਹਾਨਤਾ ਨੂੰ ਸਮਝੇ। ਸੋ ਜੀ ਤੁਸੀਂ ਕੋਈ ਨਾ ਕੋਈ ਕਿਰਪਾ ਕਰੋ, ਤੁਸੀਂ ਸਾਰਿਆਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਹੋ, ਮੈਂ ਬਹੁਤ ਆਸ ਲੈ ਕੇ ਤੁਹਾਡੇ ਕੋਲ ਆਇਆ। ਤੇ ਜਿਹੜੇ ਉਹ ਸੰਤ ਮਹਾਤਮਾ ਹੁੰਦੇ ਨੇ ਉਹ ਉਹਨਾਂ ਨੂੰ ਕਹਿੰਦੇ ਨੇ, ਉਹਨਾਂ ਦੇ ਪਿਤਾ ਜੀ ਨੂੰ, ਕਿ ਤੁਸੀਂ ਇੱਕੀ ਦਿਨ ਲਈ ਆਪਣੇ ਬੇਟੇ ਨੂੰ ਮੇਰੇ ਆਸ਼ਰਮ ਦੇ ਵਿੱਚ ਛੱਡ ਦਿਓ, ਕਿ ਤੁਸੀਂ ਮੇਰੇ ਕੋਲ ਉਹਨੂੰ ਜਦੋਂ ਮੇਰੇ ਕੋਲ ਆਵੇਗਾ ਤੇ ਮੈਂ ਉਸ ਦੀ ਉਸ ਜਿਹੜੀ ਪ੍ਰੋਬਲਮ ਆ ਉਹਦਾ ਮੈਂ ਸੋਲਿਊਸ਼ਨ ਮੈਂ ਉਹਦਾ ਕਰੂੰਗਾ। ਸੋ ਜੀ ਫਿਰ ਜਿਹੜੇ ਉਹਦੇ ਪਿਤਾ ਜੀ ਹੁੰਦੇ ਨੇ ਤੇ ਉਹ ਕਹਿੰਦੇ ਕਿ ਇਦਾਂ ਉਹਨੇ ਆਉਣਾ ਨਹੀਂ, ਜੇ ਮੈਂ ਕਹਿ ਤਾ ਕਿ ਮੈਂ ਉਹਨੂੰ ਕਹਿ ਵੀ ਦਊਂਗਾ, ਪਰ ਕਹਿੰਦੇ ਕਿ ਉਹਨੇ ਨਹੀਂ ਆਉਣਾ, ਉਹਦਾ ਸੁਭਾਅ ਹੀ ਇਦਾਂ ਦਾ ਹੋ ਚੁੱਕਾ ਵਾ, ਉਹ ਕਹਿਣਾ ਵੀ ਨਹੀਂ ਮੰਨਦਾ ਕਿਸੇ ਦਾ। ਸੋ ਸੰਤ ਮਹਾਤਮਾ ਜੀ ਫਿਰ ਇੱਕ ਜੁਗਤੀ ਲੜਾਉਂਦੇ ਨੇ, ਉਹ ਉਹਦੇ ਪਿਤਾ ਜੀ ਨੂੰ ਕਹਿੰਦੇ ਕਿ ਤੁਸੀਂ ਆਪਣੇ ਬੇਟੇ ਨੂੰ ਜਾ ਕੇ ਇਹ ਗੱਲ ਕਹਿਓ ਕਿ ਮੈਂ ਅੱਜ ਆਪਣੇ ਪਿੰਡ ਦੇ ਸੰਤ ਮਹਾਤਮਾ ਜੀ ਕੋਲ ਗਿਆ ਸੀ ਤੇ ਉਹ ਕਹਿੰਦੇ ਕਿ ਆਪਣੇ ਬੇਟੇ ਨੂੰ ਮੇਰੇ ਕੋਲ ਭੇਜਿਓ ਤੇ ਮੈਂ ਉਹਨੂੰ ਲਾਈਫ ਦੇ ਵਿੱਚ ਸਫਲ ਹੋਣ ਦਾ ਇੱਕ ਮੰਤਰ ਦਊਂਗਾ, ਇੱਕ ਜਾਪ ਦਊਂਗਾ, ਜਿਹਦੇ ਨਾਲ ਉਹ ਦਿਨਾਂ ਦੇ ਵਿੱਚ ਹੀ ਸਫਲ ਹੋ ਜਾਵੇਗਾ ਆਪਣੀ ਲਾਈਫ ਦੇ ਵਿੱਚ। ਸੋ ਇਸ ਕਰਕੇ ਸੰਤ ਮਹਾਤਮਾ ਜੀ ਤੈਨੂੰ ਆਪਣੇ ਕੋਲ ਬੁਲਾਉਂਦੇ ਨੇ ਕਿ ਉਹ ਤੂੰ ਜਦੋਂ ਉਹਨਾਂ ਕੋਲ ਜਾਊਂਗਾ ਤੇ ਉਹ ਤੈਨੂੰ ਜੁਗਤੀ ਦੱਸਣਗੇ ਸਫਲ ਹੋਣ ਦੀ। ਸੋ ਜੀ ਉਹਦੇ ਪਿਤਾ ਜੀ ਏਦਾਂ ਹੀ ਕਰਦੇ ਨੇ, ਉਹ ਘਰ ਜਾਂਦੇ ਨੇ ਤੇ ਆਪਣੇ ਬੇਟੇ ਨਾਲ ਸਾਰੀ ਗੱਲਬਾਤ ਕਰਦੇ ਨੇ ਤੇ ਉਹਦਾ ਬੇਟਾ ਵੀ ਉਹਨਾਂ ਨੂੰ ਆਹੀ ਗੱਲ ਕਹਿੰਦਾ ਕਿ ਹਾਂਜੀ ਪਿਤਾ ਜੀ, ਮੈਂ ਵੀ ਆਪਣੀ ਲਾਈਫ ਦੇ ਵਿੱਚ ਸਫਲ ਹੋਣਾ ਚਾਹੁੰਦਾ ਆ, ਕਿ ਜਿਹੜੇ ਮੇਰੇ ਹੋਰ ਯਾਰ ਦੋਸਤ ਆ ਉਹ ਵੀ ਸਾਰੇ ਬਹੁਤ ਆਪਣੀ ਲਾਈਫ ਦੇ ਵਿੱਚ ਉਹਨਾਂ ਨੇ ਕੰਮਕਾਰ ਸੈੱਟ ਕਰ ਲਿਆ, ਇੱਕ ਮੈਂ ਹੀ ਆ ਜਿਹਨੂੰ ਮੈਂ ਯਾਰਾ ਮੇਰਾ ਕੋਈ ਹਜੇ ਕੰਮ ਸੈੱਟ ਨਹੀਂ ਹੈਗਾ। ਸੋ ਮੈਨੂੰ ਇਸ ਗੱਲ ਦੀ ਟੈਨਸ਼ਨ ਬਹੁਤ ਰਹਿੰਦੀ ਆ, ਸੋ ਇਸ ਕਰਕੇ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਬੁਲਾਉਣਾ ਛੱਡਤਾ ਤੇ ਨਾ ਹੀ ਮੇਰਾ ਘਰ ਦੇ ਕਿਸੇ ਜੀ ਨੂੰ ਬੁਲਾਉਣ ਨੂੰ ਦਿਲ ਕਰਦਾ। ਮੈਨੂੰ ਬਹੁਤ ਟੈਨਸ਼ਨ ਰਹਿੰਦੀ ਆ ਕਿ ਮੇਰੇ ਫਿਊਚਰ ਦਾ ਕੀ ਬਣੂਗਾ, ਕਿ ਮੈਂ ਪੜ੍ਹਾਈ ਲਿਖਾਈ ਵੀ ਬਥੇਰੀ ਕਰ ਲਈ, ਪਰ ਮੈਨੂੰ ਆਹ ਨਹੀਂ ਸਮਝ ਆਉਂਦਾ ਕਿ ਮੈਂ ਲਾਈਫ ਦੇ ਵਿੱਚ ਸਫਲ ਕਿਵੇਂ ਹੋਵਾਂ। ਸੋ ਜੀ ਫਿਰ ਉਹਦੇ ਪਿਤਾ ਜੀ ਕਹਿੰਦੇ ਕਿ ਹਾਂ, ਮੈਂ ਤੇਰਾ ਇਹੀ ਜਿਹੜੀ ਤੇਰੀ ਪ੍ਰੋਬਲਮ ਆ ਇਹਦਾ ਸੋਲਿਊਸ਼ਨ ਲੈ ਕੇ ਆਇਆ ਕਿ ਆਪਣੇ ਪਿੰਡ ਦੇ ਸੰਤ ਮਹਾਤਮਾ ਨੇ ਕਿਹਾ ਆ ਕਿ ਆਪਣੇ ਬੇਟੇ ਨੂੰ ਮੇਰੇ ਕੋਲ ਭੇਜੋ, ਕਿ ਮੇਰੇ ਕੋਲ ਇੱਕ ਜੁਗਤੀ ਆ ਜਿਹਦੇ ਨਾਲ ਉਹ ਦਿਨਾਂ ਦੇ ਵਿੱਚ ਹੀ ਸਫਲ ਹੋ ਜਾਵੇਗਾ। ਸੋ ਇਸ ਕਰਕੇ ਤੁਹਾਨੂੰ ਉਹ ਸੰਤ ਮਹਾਤਮਾ ਕੋਲ ਬੇਟਾ ਜੀ ਜਾਣਾ ਪੈਣਾ। ਸੋ ਜੀ ਫਿਰ ਉਹਦੇ ਜਿਹੜਾ ਬੇਟਾ ਆ ਉਹ ਸੰਤ ਮਹਾਤਮਾ ਜੀ ਕੋਲ ਜਾਣ ਨੂੰ ਮੰਨ ਜਾਂਦਾ ਆ, ਪਰ ਉਹਦੇ ਪਿਤਾ ਜੀ ਇੱਕ ਯਾਨੀ ਗੱਲ ਉਹਨੂੰ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਪਰ ਤੂੰ ਕਿਵੇਂ ਜਾ ਸਕਦਾ ਉਹਨਾਂ ਦੇ ਕੋਲ, ਤੂੰ ਤਾਂ ਉਹ ਟਾਈਮ ਸੁੱਤਾ ਹੁੰਦਾ ਵਾ, ਕਿਉਂਕਿ ਜਿਹੜੇ ਉਹ ਸੰਤ ਮਹਾਤਮਾ ਉਹ ਅੰਮ੍ਰਿਤ ਵੇਲੇ ਹੀ ਮਿਲਦੇ ਆ।
ਸੋ ਜੀ ਬੇਟਾ ਇਹ ਸੁਣ ਕੇ ਥੋੜਾ ਐ ਵੀ ਹੋ ਜਾਂਦਾ ਕਿ ਮੈਂ ਅੰਮ੍ਰਿਤ ਵੇਲੇ ਮੈਂ ਤਾਂ ਉੱਠਦਾ ਨਹੀਂ ਹੈਗਾ, ਮੈਂ ਤਾਂ ਨੌ ਅੱਠ ਅੱਠ ਨੌ ਨੌ ਦਸ ਦਸ ਵਜੇ ਤੱਕ ਸੁੱਤਾ ਰਹਿਣਾ ਆ। ਸੋ ਜੀ ਫਿਰ ਕੀ ਹੁੰਦਾ ਵਾ, ਉਹ ਫਿਰ ਵੀ ਬਹੁਤ ਸੋਚ ਵਿਚਾਰ ਕਰਕੇ ਆਪਣੇ ਪਿਤਾ ਜੀ ਨੂੰ ਕਹਿੰਦਾ ਕਿ ਨਹੀਂ ਪਿਤਾ ਜੀ, ਮੈਂ ਉਹਨਾਂ ਨੂੰ ਮਿਲੂੰਗਾ, ਕਿ ਕੋਈ ਗੱਲ ਨਹੀਂ, ਮੈਂ ਅੱਜ ਰਾਤ ਸੌਂਗਾ ਹੀ ਨਹੀਂ, ਆਪਾਂ ਮਾਰਨਿੰਗ ਅੰਮ੍ਰਿਤ ਵੇਲੇ ਉੱਠ ਕੇ ਉਹਨਾਂ ਕੋਲ ਜਾਵਾਂਗੇ। ਸੋ ਜੀ ਉਹ ਸਾਰੀ ਰਾਤ ਮੁੰਡਾ ਸੌਂਦਾ ਨਹੀਂ ਹੈਗਾ, ਇਹੀ ਉਹਦੇ ਵਿੱਚ ਕਿ ਮੈਂ ਸੁਬਾਹ ਅੰਮ੍ਰਿਤ ਵੇਲੇ ਮੈਂ ਹਨਾ ਕਿ ਜੇ ਮੈਂ ਸੌਂ ਗਿਆ ਮੇਰੇ ਤੋਂ ਉੱਠ ਨਹੀਂ ਹੋਣਾ ਤੇ ਫਿਰ ਮੇਰੇ ਕੋਲ ਸੰਤ ਮਹਾਤਮਾ ਜੀ ਕੋਲ ਜਾ ਨਹੀਂ ਹੋਣਾ, ਤੇ ਉਹ ਸਾਰੀ ਰਾਤ ਨਹੀਂ ਸੌਂਦਾ। ਪਰ ਜਿਵੇਂ ਜੀ amritvela ਹੁੰਦਾ, ਤੁਹਾਨੂੰ ਪਤਾ ਅੰਮ੍ਰਿਤ ਵੇਲੇ ਹਰ ਇੱਕ ਨੂੰ ਇੱਕ ਵਾਰੀ ਨੀਂਦ ਦਾ ਜ਼ੋਰ ਜ਼ਰੂਰ ਪੈਂਦਾ ਵਾ, ਕਾਲ ਹਾਵੀ ਹੋ ਜਾਂਦਾ ਆ। ਸੋ ਜੀ ਉਹ ਕੀ ਕਰਦਾ, ਸਾਰੀ ਰਾਤ ਤਾਂ ਜਾਗਦਾ ਆ, ਪਰ ਜਦੋਂ amritvela ਆਉਂਦਾ ਉਹ ਉਹਦੀ ਅੱਖ ਲੱਗ ਜਾਂਦੀ ਆ, ਉਹ ਸੋ ਜਾਂਦਾ ਜੀ। ਤੇ ਜਦੋਂ ਉਹ ਉੱਠ ਕੇ ਟਾਈਮ ਦੇਖਦਾ, ਉਹੀ ਨੌ ਵੱਜ ਜਾਂਦੇ ਆ। ਤੇ ਉਹਦੇ ਪਿਤਾ ਜੀ ਨੂੰ ਉਹ ਕਹਿੰਦਾ ਜਾ ਕੇ, ਬਹੁਤ ਉਹਨੂੰ ਪਛਤਾਵਾ ਹੁੰਦਾ ਆ ਕਿ ਮੇਰੇ ਕੋਲ ਉੱਠ ਨਹੀਂ ਹੋਇਆ, ਕਿ ਮੈਂ ਸਾਰੀ ਰਾਤ ਸੁੱਤਾ ਨਹੀਂ, ਪਰ ਅੰਮ੍ਰਿਤ ਵੇਲੇ ਮੈਨੂੰ ਨਹੀਂ ਪਤਾ ਮੈਨੂੰ ਕਿਵੇਂ ਮੇਰੀ ਅੱਖ ਲੱਗ ਗਈ, ਕਿ ਪਿਤਾ ਜੀ ਮੈਂ ਅੱਜ ਮੈਨੂੰ ਬਹੁਤ ਜ਼ਿਆਦਾ ਬੁਰਾ ਫੀਲ ਹੋ ਰਿਹਾ ਵਾ। ਪਰ ਉਹਨੂੰ ਅੱਜ ਇੱਕ ਮੇਨ ਗੱਲ ਇਹ ਵੀ ਸੀਗਾ ਕਿ ਬੁਰਾ ਫੀਲ ਹੋ ਰਿਹਾ ਸੀ ਅੱਜ ਅੰਮ੍ਰਿਤ ਵੇਲੇ ਕਿ ਉਹ ਨਹੀਂ ਉੱਠ ਸਕਿਆ, ਜਿਹੜਾ ਉਸ ਤੋਂ ਪਹਿਲਾਂ ਉਹਨੂੰ ਕਦੀ ਫੀਲ ਨਹੀਂ ਹੋਇਆ ਸੀ। ਸੋ ਉਹਦੇ ਪਿਤਾ ਜੀ ਕਹਿੰਦੇ, ਬੇਟਾ ਮੈਨੂੰ ਪਹਿਲਾਂ ਹੀ ਪਤਾ ਸੀ ਤੇਰੇ ਕੋਲ ਨਹੀਂ ਉੱਠ ਹੋਣਾ, ਤੇਰੇ ਵੱਸ ਦੀ ਗੱਲ ਨਹੀਂ ਹੈਗੀ, ਸੋ ਤੂੰ ਰਹਿਣ ਦੇ, ਕੋਈ ਗੱਲ ਨਹੀਂ। ਤੇ ਤੇ ਉਹ ਫਿਰ ਆਪਣੇ ਪਿਤਾ ਜੀ ਨੂੰ ਕਹਿੰਦਾ, ਨਹੀਂ ਪਿਤਾ ਜੀ, ਮੈਂ ਤੁਹਾਨੂੰ ਕੱਲ ਉੱਠ ਕੇ ਹੀ ਦਿਖਾਵਾਂਗਾ, ਜੋ ਮਰਜ਼ੀ ਹੋ ਜਾਵੇ, ਤੇ ਮੈਂ ਤੁਹਾਨੂੰ ਸੁਬਾਹ ਅੰਮ੍ਰਿਤ ਵੇਲੇ ਤੁਹਾਡੇ ਤੋਂ ਵੀ ਪਹਿਲਾਂ ਉੱਠ ਕੇ ਦਿਖਾਵਾਂਗਾ, ਕਿ ਆਪਾਂ ਕੱਲ ਸੁਬਾਹ ਅੰਮ੍ਰਿਤ ਵੇਲੇ ਸੰਤ ਮਹਾਤਮਾ ਜੀ ਕੋਲ ਜ਼ਰੂਰ ਜਾਵਾਂਗੇ ਤੇ ਮੈਂ ਉਹਨਾਂ ਕੋਲ ਜੁਗਤੀ ਲੈ ਕੇ ਆਉਣੀ ਚਾਹੁੰਦਾ ਵਾਂ ਸਫਲ ਹੋਣ ਦੀ। ਸੋ ਜੀ ਉਹ ਕੀ ਕਰਦਾ ਅੰਮ੍ਰਿਤ ਵੇਲੇ, ਚਲੋ ਦੂਸਰੇ ਦਿਨ ਜੀ ਉਹ ਅੰਮ੍ਰਿਤ ਵੇਲੇ ਉੱਠ ਜਾਂਦਾ, ਆਪਣੇ ਪਿਤਾ ਜੀ ਤੋਂ ਵੀ ਪਹਿਲਾਂ ਉੱਠ ਜਾਂਦਾ ਜੀ। ਤੇ ਉਹਨੂੰ ਉਸ ਦਿਨ ਐਦਾਂ ਫੀਲ ਹੁੰਦਾ ਜਿਵੇਂ ਉਹਨੇ ਪਤਾ ਨਹੀਂ ਕਿਹੜੀ ਜੰਗ ਜਿੱਤ ਲਈ ਹੁੰਦੀ ਆ। ਸੋ ਜੀ ਫਿਰ ਕੀ ਹੁੰਦਾ ਵਾ ਜੀ, ਉਹ ਆਪਣੇ ਪਿਤਾ ਜੀ ਦੇ ਨਾਲ ਜੀ ਉੱਥੇ ਜਾਂਦਾ ਆ ਆਸ਼ਰਮ ਦੇ ਵਿੱਚ, ਤੇ ਜਾ ਕੇ ਸੰਤ ਮਹਾਤਮਾ ਜੀ ਤੋਂ ਆਸ਼ੀਰਵਾਦ ਲੈਂਦੇ ਨੇ ਪਿਤਾ ਤੇ ਪੁੱਤਰ ਦੋਨੋਂ। ਤੇ ਜਾ ਕੇ ਪੁੱਤਰ ਉਹਨਾਂ ਨੂੰ ਕਹਿੰਦਾ ਆ ਕਿ ਤੁਸੀਂ ਮੇਰੇ ਪਿਤਾ ਜੀ ਨੂੰ ਕਿਹਾ ਸੀ ਕਿ ਤੁਸੀਂ ਮੈਨੂੰ ਉਹ ਜੁਗਤੀ ਦੱਸੋਗੇ ਕਿ ਮੈਂ ਕਿਵੇਂ ਸਫਲ ਹੋਣਾ, ਤੇ ਤੁਸੀਂ ਮੈਨੂੰ ਉਹ ਪਲੀਜ਼ ਤੁਸੀਂ ਮੈਨੂੰ ਜ਼ਰੂਰ ਦੱਸੋ। ਤੇ ਸੰਤ ਮਹਾਤਮਾ ਜੀ ਕਹਿੰਦੇ ਨੇ ਕਿ ਇਦਾਂ ਨਹੀਂ, ਮੈਂ ਤੂੰ ਮੇਰੇ ਕੋਲ ਪਹਿਲਾਂ ਇੱਥੇ ਇੱਕੀ ਦਿਨ ਤੈਨੂੰ ਰਹਿਣਾ ਪੈਣਾ ਆ, ਕਿ ਤੂੰ ਇੱਥੇ ਇੱਕੀ ਦਿਨ ਮੇਰੇ ਕੋਲ ਮੇਰੇ ਆਸ਼ਰਮ ਦੇ ਵਿੱਚ ਮੇਰੇ ਜਿਹੜੇ ਬਾਕੀ ਹੋਰ ਸਾਡੇ ਇੱਥੇ ਬੱਚੇ ਰਹਿੰਦੇ ਆ ਤੇ ਹੋਰ ਜਿਹੜੇ ਛਾਤਰ ਨੇ, ਤੂੰ ਉਹਨਾਂ ਦੇ ਨਾਲ ਰਹਿ, ਤੇ ਇੱਥੇ ਰਹਿ ਕੇ ਫਿਰ ਮੈਂ ਤੈਨੂੰ ਉਹ ਹੌਲੀ ਹੌਲੀ ਤੈਨੂੰ ਉਹ ਜੁਗਤੀ ਦੱਸੂਗਾ ਕਿ ਉਹ ਕਿਹੜੀ ਜੁਗਤੀ ਆ ਕਿ ਜਿਹਦੇ ਨਾਲ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦਾ ਆ। ਸੋ ਜੀ ਉਹ ਜਿਹੜਾ ਲੜਕਾ ਹੁੰਦਾ ਆ ਉਹ ਆਸ਼ਰਮ ਦੇ ਵਿੱਚ ਰਹਿਣ ਨੂੰ ਮੰਨ ਜਾਂਦਾ ਆ। ਸੋ ਜੀ ਫਿਰ ਕੀ ਹੁੰਦਾ ਹੈ, ਉਹਦੇ ਪਿਤਾ ਜੀ ਘਰ ਚਲੇ ਜਾਂਦੇ ਨੇ ਤੇ ਉਹਦੇ ਜੋ ਉਹ ਸੰਤ ਮਹਾਤਮਾ ਹੁੰਦੇ ਨੇ ਉਹ ਉਹਨਾਂ ਨੂੰ ਆਸ਼ਵਾਸਨ ਦਿੰਦੇ ਨੇ ਕਿ ਤੁਸੀਂ ਘਬਰਾਓ ਨਾ, ਮੈਂ ਤੁਹਾਡੇ ਬੇਟੇ ਨੂੰ ਬਿਲਕੁਲ ਸਾਰਾ ਕੁਝ ਐਨ ਸਮਝਾ ਦੂੰਗਾ ਕਿ ਤੁਹਾਡਾ ਬੇਟਾ ਅੰਮ੍ਰਿਤ ਵੇਲੇ ਵੀ ਉੱਠਿਆ ਕਰੂਗਾ ਤੇ ਇੱਕ ਚੰਗਾ ਇਨਸਾਨ ਬਣੂਗਾ ਤੇ ਇੱਕ ਆਪਣੀ ਲਾਈਫ ਦੇ ਵਿੱਚ ਬਹੁਤ ਸਫਲ ਹੋਊਗਾ, ਕਿ ਤੁਸੀਂ ਮੇਰੇ ਤੇ ਛੱਡ ਦਿਓ ਕਿ ਤੁਸੀਂ ਇੱਕੀ ਦਿਨ ਲਈ ਆਪਣੇ ਬੇਟੇ ਨੂੰ ਮੇਰੇ ਆਸ਼ਰਮ 'ਚ ਰਹਿਣ ਦਿਓ। ਸੋ ਉਹਦੇ ਪਿਤਾ ਜੀ ਉਹਨੂੰ ਆਸ਼ਰਮ 'ਚ ਛੱਡ ਕੇ ਘਰ ਚਲੇ ਜਾਂਦੇ ਨੇ। ਸੋ ਜੀ ਕੀ ਹੁੰਦਾ ਆ, ਦੂਸਰੇ ਦਿਨ ਅੰਮ੍ਰਿਤ ਵੇਲੇ ਫਿਰ ਜਿਹੜੇ ਉਹ ਸੰਤ ਮਹਾਤਮਾ ਜੀ ਉਹ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਉਹ ਸਾਰੇ ਛਾਤਰਾਂ ਨੂੰ ਅੰਮ੍ਰਿਤ ਵੇਲੇ ਉੱਠਣ ਦਾ ਉਹਨਾਂ ਨੇ ਕਿਹਾ ਹੁੰਦਾ ਤੇ ਸਾਰੇ ਉੱਠ ਜਾਂਦੇ ਨੇ ਅੰਮ੍ਰਿਤ ਵੇਲੇ। ਤੇ ਪਰ ਉਹ ਹਜੇ ਸੁੱਤਾ ਹੁੰਦਾ ਆ ਤੇ ਸੰਤ ਮਹਾਤਮਾ ਜੀ ਉਹਨੂੰ ਉਠਾਉਂਦੇ ਨੇ ਕਿ ਤੈਨੂੰ ਰੋਜ਼ ਅੰਮ੍ਰਿਤ ਵੇਲੇ ਹੀ ਉੱਠਣਾ ਪਿਆ ਕਰਨਾ ਆ, ਇਹ ਸਾਡੇ ਜਿਹੜਾ ਆਸ਼ਰਮ ਦਾ ਇਹ ਰੂਲ ਆ ਕਿ ਤੈਨੂੰ ਅੰਮ੍ਰਿਤ ਵੇਲੇ ਉੱਠਣਾ ਪੈਣਾ ਆ। ਤੇ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਅਸੀਂ ਬਾਣੀ ਪੜ੍ਹਦੇ ਆ, ਅਸੀਂ ਨਾਮ ਸਿਮਰਨ ਕਰਦੇ ਆ, ਉਸ ਤੋਂ ਬਾਅਦ ਜੀ ਫਿਰ ਜਿਹੜੇ ਬੱਚੇ ਆ ਇਹ ਕਸਰਤ ਕਰਦੇ ਆ, ਕਸਰਤ ਕਰਨ ਤੋਂ ਬਾਅਦ ਇਹ ਫਿਰ ਆਪਣੇ ਦਿਨ ਦੇ ਬਾਕੀ ਜਿਹੜੀ ਦਿਨਚਰਿਆ ਵਾ ਉਹਨੂੰ ਆਪਣਾ ਜਿਵੇਂ ਕੰਮ ਵਗੈਰਾ ਕਰਨਾ ਫਿਰ ਉਹ ਕਰਦੇ ਨੇ। ਸੋ ਜੀ ਜਿਹੜਾ ਉਹ ਲੜਕਾ ਹੁੰਦਾ ਆ ਉਹ ਕਹਿੰਦੇ ਤੈਨੂੰ ਵੀ ਇਹ ਰੂਲ ਅਪਣਾਉਣਾ ਪੈਣਾ ਆ, ਸੋ ਇਸ ਕਰਕੇ ਤੂੰ ਏਦਾਂ ਹੀ ਅੰਮ੍ਰਿਤ ਵੇਲੇ ਉੱਠਿਆ ਕਰ, ਫਿਰ ਅਸੀਂ ਤੈਨੂੰ ਦੱਸਾਂਗੇ ਉਹ ਕਿਹੜੀ ਜੁਗਤੀ ਆ ਕਿ ਜਿਹਦੇ ਨਾਲ ਤੂੰ ਸਫਲ ਹੋਣਾ। ਸੋ ਜੀ ਲੜਕੇ ਨੂੰ ਵੀ ਲਾਲਚ ਹੁੰਦਾ ਕਿਤੇ ਨਾ ਕਿਤੇ ਕਿ ਚਲੋ ਜੇ ਮੈਂ ਅੰਮ੍ਰਿਤ ਵੇਲੇ ਉੱਠਿਆ ਤੇ ਹਨਾ ਜੋ ਮੈਂ ਇਹਨਾਂ ਦੇ ਕਹਿਣ ਤੇ ਕਰਿਆ ਤੇ ਮੈਨੂੰ ਉਹ ਜੁਗਤੀ ਦੱਸ ਦੇਣਗੇ ਤੇ ਮੈਂ ਵੀ ਸਫਲ ਹੋ ਜਾਵਾਂਗਾ ਆਪਣੇ ਹੋਰ ਮਿੱਤਰਾਂ ਦੀ ਤਰ੍ਹਾਂ। ਸੋ ਜੀ ਉਹ ਕੀ ਹੁੰਦਾ ਆ, ਰੋਜ਼ ਹੀ ਚਲੋ ਅੰਮ੍ਰਿਤ ਵੇਲੇ ਉੱਠਦਾ ਵਾ, ਬਾਕੀ ਬੱਚਿਆਂ ਦੇ ਨਾਲ ਉੱਠ ਕੇ ਭਜਨ ਸਿਮਰਨ ਕਰਦੇ ਆ, ਬੰਦਗੀ ਕਰਦੇ ਆ, ਬਾਣੀ ਪੜ੍ਹਦੇ ਆ ਤੇ ਬਾਅਦ ਚੋਂ ਕਸਰਤ ਕਰਦੇ ਆ ਤੇ ਬਾਕੀ ਜੋ ਆਸ਼ਰਮ ਦੇ ਦਿਨ ਦੇ ਕੰਮ ਹੁੰਦੇ ਆ ਉਹਨੂੰ ਸਮਝਾ ਦਿੱਤੇ ਜਾਂਦੇ ਨੇ। ਸੋ ਜੀ ਫਿਰ ਉਹ ਏਦਾਂ ਹੀ ਕਰਦਾ ਆ। ਇੱਕ ਹਫਤਾ ਦੀ ਇੱਕ ਹਫਤਾ ਜੀ ਉਹ ਡੇਲੀ ਉੱਠਦਾ ਆ, ਪਰ ਜਦੋਂ ਅੱਠਵਾਂ ਦਿਨ ਆਉਂਦਾ ਆ ਤੇ ਉਹ ਫਿਰ ਇੱਕ ਦਿਨ ਕੀ ਹੁੰਦਾ ਕੋ ਉੱਠ ਨਹੀਂ ਹੁੰਦਾ। ਤੇ ਜਦੋਂ ਉੱਠ ਨਹੀਂ ਹੁੰਦਾ ਜੀ ਉਹਦੇ ਕੋਲ ਤੇ ਉਹ ਬਹੁਤ ਯਾਨੀ ਆਪਣੇ ਆਪ ਨੂੰ ਕੋਸਦਾ ਆ ਕਿ ਮੇਰੇ ਕੋਲ ਅੱਜ ਉੱਠ ਨਹੀਂ ਹੋਇਆ, ਕਿ ਮੈਂ ਹਫਤਾ ਉੱਠਿਆ। ਤੇ ਉਹ ਜਾ ਕੇ ਮਹਾਤਮਾ ਜੀ ਕੋਲ ਮਾਫੀ ਮੰਗਦਾ ਕਿ ਮਹਾਤਮਾ ਜੀ ਮੈਨੂੰ ਮਾਫ ਕਰ ਦਿਓ ਕਿ ਮੇਰੇ ਕੋਲ ਅੱਜ ਉੱਠ ਨਹੀਂ ਹੋਇਆ, ਕਿ ਇਹ ਤਾਂ ਨਹੀਂ ਹੈਗਾ ਕਿ ਤੁਸੀਂ ਹੁਣ ਮੈਨੂੰ ਉਹ ਜੁਗਤੀ ਨਹੀਂ ਦੱਸੋਗੇ, ਕਿ ਮੈਨੂੰ ਇੱਕ ਵਾਰ ਮਾਫ ਕਰ ਦਿਓ ਕਿ ਮੈਂ ਅੱਗੇ ਤੋਂ ਕਦੀ ਇਦਾਂ ਨਹੀਂ ਕਰੂੰਗਾ, ਕਿ ਮੈਂ ਅੰਮ੍ਰਿਤ ਵੇਲੇ ਹੀ ਉੱਠਿਆ ਕਰੂੰਗਾ। ਸੋ ਸੰਤ ਮਹਾਤਮਾ ਜੀ ਕਹਿੰਦੇ ਨਹੀਂ ਨਹੀਂ, ਮੈਂ ਤੈਨੂੰ ਅਜੇ ਵੀ ਉਹ ਜੁਗਤੀ ਦੱਸੂੰਗਾ, ਤੂੰ ਦੁਬਾਰਾ ਤੋਂ ਸ਼ੁਰੂ ਕਰ, ਕੋਈ ਗੱਲ ਨਹੀਂ, ਤੂੰ ਅੰਮ੍ਰਿਤ ਵੇਲੇ ਉੱਠਿਆ ਕਰ, ਕਿ ਕੋਈ ਗੱਲ ਨਹੀਂ, ਜਦੋਂ ਤੇਰੇ ਇੱਕੀ ਦਿਨ ਕੰਪਲੀਟ ਹੋ ਜਾਣਗੇ ਨਾ ਫਿਰ ਮੈਂ ਤੈਨੂੰ ਉਹ ਜੁਗਤੀ ਦੱਸ ਦਊਂਗਾ, ਕਿ ਤੂੰ ਨਵੇਂ ਸਿਰੇ ਤੋਂ ਸ਼ੁਰੂ ਕਰ ਲਾ, ਕਿ ਮੈਂ ਤੈਨੂੰ ਜੁਗਤੀ ਦੱਸੂੰਗਾ। ਸੋ ਜੀ ਉਹਨੂੰ ਟੈਨਸ਼ਨ ਹੋ ਜਾਂਦੀ ਆ ਕਿ ਪਤਾ ਨਹੀਂ ਮੈਂ ਉੱਠਿਆ ਨਹੀਂ, ਮੈਨੂੰ ਹੁਣ ਜੁਗਤੀ ਨਹੀਂ ਦੱਸਣੀ। ਸੋ ਇਸ ਕਰਕੇ ਉਹ ਦੁਬਾਰਾ ਤੋਂ ਸ਼ੁਰੂ ਕਰਦਾ ਆ ਰਿਪੀਟ। ਸੋ ਹੁਣ ਜੀ ਉਹ ਪੂਰੇ ਇੱਕੀ ਦਿਨ ਕੰਪਲੀਟ ਕਰਦਾ, ਇੱਕੀ ਦਿਨ ਉੱਠ ਕੇ ਜੀ ਉਹ nitnem ਕਰਦਾ ਵਾ, ਮਾਰਨਿੰਗ ਟਾਈਮ ਉੱਠ ਕੇ ਅੰਮ੍ਰਿਤ ਵੇਲੇ ਉੱਠ ਕੇ ਫਿਰ ਕਸਰਤ ਕਰਦਾ ਤੇ ਬਾਕੀ ਦੀ ਜੋ ਦਿਨਚਰਿਆ ਉਹਦੀ ਫੋਲੋ ਕਰਦਾ। ਸੋ ਇੱਕੀ ਦਿਨ ਬੀਤ ਜਾਂਦੇ ਨੇ ਜੀ ਇਦਾਂ ਹੀ, ਤੇ ਜਦੋਂ ਇੱਕੀ ਦਿਨ ਬੀਤ ਜਾਂਦੇ ਆ, ਉਹਦਾ ਯਾਨੀ ਜਿਹੜਾ nitnem ਆ, ਅੰਮ੍ਰਿਤ ਵੇਲੇ ਦਾ ਉੱਠਣਾ ਆ, ਉਹ ਪੱਕਾ ਹੋ ਜਾਂਦਾ। ਤੇ ਉਹ ਇਸ ਤੋਂ ਬਾਅਦ ਜੀ nitnem ਵੀ ਉਹਦਾ ਪੱਕਾ ਹੋ ਜਾਂਦਾ ਵਾ, ਅੰਮ੍ਰਿਤ ਵੇਲੇ ਉੱਠਣਾ ਵੀ ਉਹਦਾ ਪੱਕਾ ਹੋ ਜਾਂਦਾ ਆ ਤੇ ਕਸਰਤ ਵੀ ਉਹ ਜ਼ਰੂਰ ਕਰਦਾ ਆ ਸੁਬਾਹ ਉੱਠ ਕੇ ਆਪਣੀ। ਸੋ ਜਦੋਂ ਇੱਕੀ ਦਿਨ ਕੰਪਲੀਟ ਹੁੰਦੇ ਆ ਤੇ ਉਹ ਫਿਰ ਮਹਾਤਮਾ ਜੀ ਨੂੰ ਪੁੱਛਦਾ ਆ ਕਿ ਮਹਾਤਮਾ ਜੀ, ਤੁਸੀਂ ਹੁਣ ਮੈਨੂੰ ਜੁਗਤੀ ਦੱਸੋਗੇ ਕਿ ਉਹ ਕਿਹੜੀ ਜੁਗਤੀ ਆ ਸਫਲ ਹੋਣ ਦੀ? ਤੇ ਫਿਰ ਸੰਤ ਮਹਾਤਮਾ ਕਹਿੰਦੇ ਨੇ, ਇਹ ਉਹੀ ਜੁਗਤੀ ਆ ਜਿਹੜੀ ਤੂੰ ਇੱਕੀ ਦਿਨਾਂ ਤੋਂ ਕਰਦਾ ਆ ਰਿਹਾ ਵਾ, ਅੰਮ੍ਰਿਤ ਵੇਲੇ ਉੱਠਣਾ, nitnem ਕਰਨਾ, ਬਾਣੀ ਪੜ੍ਹਨੀ ਤੇ ਕਸਰਤ ਕਰਨੀ ਤੇ ਮੁੜ ਕੇ ਆਪਣੀ ਦਿਨ ਦੀ ਜੋ ਦਿਨਚਰਿਆ ਉਹਨੂੰ ਫੋਲੋ ਕਰਨਾ। ਤੇ ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ ਆ, ਬਾਣੀ ਪੜ੍ਹਨ ਤੋਂ ਬਾਅਦ ਜੀ ਆਪਣੇ ਸਰੀਰ ਦੀ ਕਸਰਤ ਵੀ ਕਰਦਾ ਤੇ ਆਪਣੇ ਬਾਕੀ ਦਿਨਚਰਿਆ ਫਿਰ ਬਾਅਦ ਚੋਂ ਸ਼ੁਰੂ ਕਰਦਾ ਵਾ, ਉਹਦੀ ਲਾਈਫ ਦੇ ਵਿੱਚ ਐਟੋਮੈਟਿਕਲੀ ਪੋਜ਼ੀਟਿਵਿਟੀ ਆਉਂਦੀ ਆ। ਉਹਦੇ ਜਿਹੜੀ ਮਾੜੀ ਤੋਂ ਮਾੜੀ ਕਿਸਮਤ ਵਾਲਾ ਬੰਦਾ ਵੀ ਆ ਨਾ, ਉਹਦੀ ਵੀ ਕਿਸਮਤ ਬਦਲਣ ਲੱਗ ਜਾਂਦੀ ਆ। ਅੰਮ੍ਰਿਤ ਵੇਲੇ ਦੀ ਇੰਨੀ ਮਹਾਨਤਾ ਵਾ ਕਿ ਜਦੋਂ ਤੂੰ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਸਾਰੇ ਕੰਮ ਕਾਰ ਵੀ ਟਾਈਮ ਨਾਲ ਕਰਿਆ ਕਰੂੰਗਾ ਤੇ ਤੂੰ ਲਾਈਫ ਦੇ ਵਿੱਚ ਤੂੰ ਬਹੁਤ ਸਫਲ ਹੋਊਗਾ ਆਪਣੀ ਜੀਵਨ ਦੇ ਵਿੱਚ। ਕਿ ਇਹੀ ਜੁਗਤੀ ਆ ਸਫਲ ਹੋਣ ਦੀ। ਅੰਮ੍ਰਿਤ ਵੇਲੇ ਉੱਠਣ ਦੇ ਨਾਲ waheguru ਜੀ ਵੀ ਉਹ ਬੱਚਿਆਂ ਤੇ ਬਹੁਤ ਖੁਸ਼ ਹੁੰਦੇ ਨੇ ਤੇ ਖੁਸ਼ ਹੋ ਕੇ ਜੀ ਉਹ ਉਹਨਾਂ ਦੀਆਂ ਝੋਲੀਆਂ ਦਾਤਾਂ ਦੇ ਨਾਲ ਭਰ ਦਿੰਦੇ ਨੇ। ਸੋ ਅੰਮ੍ਰਿਤ ਵੇਲੇ ਉੱਠਣ ਦੀ ਬਹੁਤ ਹੀ ਮਹਾਨਤਾ ਆ। ਕਹਿੰਦੇ ਉਹ ਵੀ ਕੁਛ ਆਪਾਂ ਕਰਮਾਂ 'ਚ ਲਿਖਵਾ ਸਕਦੇ ਹਾਂ waheguru ਜੀ ਨੂੰ ਖੁਸ਼ ਕਰਕੇ, ਜਿਹੜਾ ਆਪਣੇ ਕਰਮਾਂ ਦੇ ਵਿੱਚ ਵੀ ਨਹੀਂ ਲਿਖਿਆ ਹੁੰਦਾ। ਕਿਉਂਕਿ ਜਦੋਂ waheguru ਜੀ ਦੀ ਕਿਰਪਾ ਹੁੰਦੀ ਆ, ਜਦੋਂ ਕਿਤੇ ਉਹ ਖੁਸ਼ ਹੋ ਜਾਂਦੇ ਆ ਨਾ, ਜਦੋਂ ਆਪਾਂ ਉਹਨਾਂ ਨੂੰ ਖੁਸ਼ ਕਰ ਲੈਂਦੇ ਆ, ਸੋ waheguru ਜੀ ਕਿਉਂਕਿ ਉਹਨਾਂ ਨੇ ਹੀ ਆਪਣੇ ਕਰਮ ਲਿਖੇ ਆ, ਉਹਨਾਂ ਕੋਲ ਹੀ ਉਹ ਉਹ ਯਾਨੀ ਉਹ ਹੈਗੀ ਆ ਪਾਵਰ ਕਿ ਉਹ ਆਪਣਾ ਕੋਈ ਵੀ ਕਰਮ ਚੇਂਜ ਕਰਕੇ ਆਪਣੀ ਕਿਸਮਤ ਜੋ ਜੋ ਨਹੀਂ ਲਿਖਿਆ ਉਹ ਵੀ ਲਿਖ ਸਕਦੇ ਨੇ। waheguru ਜੀ ਕੋਲ ਉਹ ਪਾਵਰ ਆ ਤੇ waheguru ਜੀ ਕੋਲ ਕਲਮ ਹੈਗੀ ਆ ਜਿਹਦੇ ਨਾਲ ਉਹ ਸਾਡੀ ਤਕਦੀਰ ਨੂੰ ਬਦਲ ਸਕਦੇ ਨੇ। ਸੋ ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਬੰਦਾ amritvela ਸਾਂਭਦਾ ਵਾ ਜੀ, ਬਾਣੀ ਪੜ੍ਹਦਾ ਆ ਤੇ ਬਾਣੀ ਪੜ੍ਹ ਕੇ ਜੀ ਆਪਣੇ ਫਿਰ ਦਿਨਚਰਿਆ ਸ਼ੁਰੂ ਕਰਦਾ ਆ, ਤੇ waheguru ਜੀ ਉਹਦੇ ਸਾਰੇ ਕੰਮ ਖੁਦ ਸਵਾਰਨੇ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੂੰ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ, amritvela ਜਿਹੜਾ ਸਾਂਭਣ ਲੱਗ ਜਾਂਦਾ ਆ। ਸੋ ਅੰਮ੍ਰਿਤ ਵੇਲੇ ਉੱਠ ਕੇ ਜੀ ਇੱਕ ਤਾਂ ਬਾਣੀ ਪੜ੍ਹਨੀ, ਦੂਸਰਾ ਹੈਗਾ ਵਾ ਕਸਰਤ ਕਰਨੀ, ਜਿਹਦੇ ਨਾਲ ਆਪਣਾ ਸਰੀਰ ਫਿੱਟ ਰਹਿੰਦਾ ਆ, ਜਿਹਦੇ ਨਾਲ ਰੋਗ ਦੂਰ ਰਹਿੰਦੇ ਆ। ਸੋ ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਦਾ ਜਿਹੜਾ ਅੰਮ੍ਰਿਤ ਵੇਲਾ ਆ, ਜਿਹੜਾ ਉਹ ਕੋਈ ਵੀ ਬੰਦਾ ਜਿਹੜਾ ਇਹ ਟਾਈਮ ਨੂੰ ਸਾਂਭ ਲੈਂਦਾ ਜੀ, waheguru ਜੀ ਦੀ ਉਹਦੇ ਤੇ ਕਿਰਪਾ ਹੁੰਦੀ ਆ ਤੇ ਉਹ ਸਰੀਰਕ ਆਪਣਾ ਜੋ ਉਹਦੇ ਵੱਲੋਂ ਵੀ ਫਿੱਟ ਰਹਿੰਦਾ ਆ। ਸਾਰਾ ਦਿਨ ਜੀ ਸੁਸਤੀ ਨਹੀਂ ਪੈਂਦੀ। ਤੁਸੀਂ ਇੱਕ ਵਾਰੀ ਅੰਮ੍ਰਿਤ ਵੇਲੇ ਉੱਠ ਕੇ ਦੇਖਿਓ, ਜਦੋਂ ਆਪਾਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੇ ਆ, ਸਾਰਾ ਦਿਨ ਆਪਣਾ ਮਾਈਂਡ ਵੀ ਫਰੈਸ਼ ਰਹਿੰਦਾ ਆ ਤੇ ਸਾਰਾ ਦਿਨ ਜੀ ਆਪਾਂ ਨੂੰ ਥਕਾਵਟ ਵੀ ਫੀਲ ਨਹੀਂ ਹੁੰਦੀ। ਜਿਹੜੇ ਬੰਦੇ ਸੂਰਜ ਚੜ੍ਹਨ ਤੋਂ ਬਾਅਦ ਉੱਠਦੇ ਨੇ, ਉਹਨਾਂ ਦੇ ਵਿੱਚ ਆਲਸ ਵੀ ਬਹੁਤ ਰਹਿੰਦਾ, ਇੱਕ ਚਿੜਚਿੜਾਪਨ ਆਉਣਾ ਸ਼ੁਰੂ ਹੋ ਜਾਂਦਾ। ਸੋ amritvela ਸਾਂਭਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਜੀ ਆਪਣੇ ਲਈ ਕਿ ਜੇ ਤੁਸੀਂ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਉੱਠ ਹੁੰਦਾ, ਤੁਸੀਂ ਅਲਾਰਮ ਲਗਾ ਸਕਦੇ ਹੋ। ਅਲਾਰਮ ਲਗਾ ਕੇ ਤੁਸੀਂ ਥੋੜੇ ਦਿਨ ਉੱਠਣਾ ਸ਼ੁਰੂ ਕਰੋ, ਮਨ ਮਾਰ ਕੇ ਉੱਠਿਆ ਕਰੋ ਤੁਸੀਂ ਜ਼ਰੂਰ। ਬਾਕੀ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਅਰਦਾਸ ਕਰਦੇ ਹੋ, ਅੰਮ੍ਰਿਤ ਵੇਲੇ ਦੀ ਦਾਤ ਜ਼ਰੂਰ ਮੰਗਿਆ ਕਰੋ ਕਿ ਜਦੋਂ ਤੁਸੀਂ ਅੰਮ੍ਰਿਤ ਵੇਲੇ ਦੀ ਦਾਤ ਮੰਗੋਗੇ, waheguru ਜੀ ਤੁਹਾਡੇ ਤੇ ਜ਼ਰੂਰ ਹੀ ਕਿਰਪਾ ਕਰਨਗੇ ਤੇ ਤੁਹਾਨੂੰ ਦੇਖਿਓ ਤੁਸੀਂ ਅੰਮ੍ਰਿਤ ਵੇਲੇ ਵੀ ਉੱਠਣਾ ਸ਼ੁਰੂ ਕਰੋਗੇ। ਫਿਰ ਤੁਸੀਂ ਹਫਤਾ ਦਸ ਦਿਨ ਤੁਸੀਂ ਅੰਮ੍ਰਿਤ ਵੇਲੇ ਜਦੋਂ ਉੱਠ ਹੋ ਗਿਆ ਤੁਹਾਡੇ ਕੋਲ ਐਨ, ਫਿਰ ਤੁਸੀਂ ਦੇਖਿਓ ਤੁਹਾਨੂੰ ਅਲਾਰਮ ਲਗਾਉਣ ਦੀ ਲੋੜ ਨਹੀਂ ਪੈਣੀ, ਆਟੋਮੈਟਿਕਲੀ ਓਨੇ ਵਜੇ ਅੱਖ ਖੁੱਲ ਜਾਂਦੀ ਆ। ਸੋ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਇਸ਼ਨਾਨ ਕਰਕੇ ਬਾਣੀ ਪੜ੍ਹਿਆ ਕਰੋ ਜੀ। ਤੇ ਜੇ ਤੁਹਾਡੇ ਕੋਲ ਬਚਦਾ ਵਾ ਟਾਈਮ ਤੇ ਵਿਆਯਾਮ, ਕੋਈ ਕਸਰਤ ਵਗੈਰਾ ਉੱਦਾਂ ਦਾ, ਚਾਹੇ ਸੈਰ ਕਰਨ ਲਈ ਤੁਸੀਂ ਜ਼ਰੂਰ ਜਾਇਆ ਕਰੋ। ਇਹਦੇ ਨਾਲ ਤੁਹਾਡੀ ਬਾਡੀ ਵੀ ਫਿਟ ਰਹੂਗੀ ਤੇ ਤੁਹਾਡਾ ਜੀ ਮਨ ਸਾਰਾ ਦਿਨ ਕੰਮ ਦੇ ਵਿੱਚ ਬਹੁਤ ਲੱਗੂਗਾ। ਜਦੋਂ ਕੰਮ ਦੇ ਵਿੱਚ ਮਨ ਲੱਗੂਗਾ ਤੇ ਕੰਮ ਆਪੇ ਸਿੱਧੇ ਹੋਣਗੇ, ਤੇ ਜਦੋਂ ਕੰਮ ਸਿੱਧੇ ਹੋਣਗੇ ਤੇ ਲਾਈਫ ਦੇ ਵਿੱਚ ਜਿਹੜੀ ਸਕਸੈਸ ਆ ਉਹ ਆਉਣੀ ਤੈਅ ਆ ਬੰਦੇ ਦੇ। ਸੋ ਇਹ ਸੀਗੀ ਜੀ ਅੱਜ ਦੀ ਸਾਡੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਣਾ। ਤੇ ਜਿਹੜੇ ਚੈਨਲ ਤੇ ਫਸਟ ਟਾਈਮ ਆਇਆ, ਇੱਕ ਵਾਰੀ ਫੇਰ ਰਿਕੁਐਸਟ ਹੈ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ। ਸੋ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ, ਆਪਣੀ ਭੈਣ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।